ਖੁੱਲ ਗਿਆ।
ਤਾਂ ਹੀ ਤਾਂ ਫੋਨ ਵਾਪਸ ਲਿਆ।
ਰੋਹਿਤ ਸ਼ਰਮਾ।
ਕੀ ਕਹਿਣਾ ਚਾਹੁੰਦੇ ਜੋ ਇਹ ਥਾਣਾ ਪਰ?
ਬੇਟੇ ਦੀ ਡੈਥ ਹੋ ਗਈ ਮੇਰੇ ਦੀ। ਉਹ ਕੁੜੀ ਨੇ ਜੋ ਵੀ ਕੀਤਾ, ਪਤਾ ਹੀ ਹੈ ਸਭ ਨੂੰ ਪਤਾ।
ਹੁਣ ਕੀ ਮੰਗ ਕਰਦੇ ਹੋ?
ਕਿੰਨੇ ਸਾਲ ਦਾ ਬੇਟਾ ਸੀ ਇਹ ਤੁਹਾਡਾ?
ਸਤਾਰਾਂ ਸਾਲ ਦਾ।
ਤੇ ਕਿੰਨੇ ਬੱਚੇ ਆ ਜੀ ਉਹ?
ਮੇਰੇ ਬੱਚੇ ਦੋ ਸੀ, ਇੱਕ ਹੈਗਾ ਦਸ ਸਾਲ ਦਾ, ਇੱਕ ਇੱਕ ਸਤਾਰਾਂ ਸਾਲ ਦਾ ਸੀ।
ਇਹ ਵੱਡਾ ਸੀ ਉਹਦੇ। ਤੇ ਤੁਹਾਨੂੰ ਪਤਾ ਲੱਗਿਆ ਸੀ ਵੀ ਬੇਟੇ ਨੇ ਉਹ- ਉਹਨਾਂ ਨਾਲ ਕੋਈ ਆਪਸ ਵਿੱਚ ਗੱਲਬਾਤ ਸੀਗੀ ਉਹਨਾਂ ਦੀ?
ਇੰਨਾ ਕੁਛ ਨਹੀਂ ਸੀ, ਬਸ ਪਤਾ ਸੀ ਠੀਕ ਹੋਣਾ, ਬੱਚਿਆਂ ਦਾ ਹੁੰਦਾ, ਹਰ ਇੱਕ ਬੰਦੇ ਦਾ ਹੁੰਦਾ।
ਹੁਣ ਤੁਸੀਂ ਕੀ ਮੰਗ ਕਰਦੇ ਹੋ, ਕਿਹਦੇ ਤੇ ਕਾਰਵਾਈ ਹੋਣੀ?
ਕਾਰਵਾਈ ਉਹਨਾਂ ਦੇ ਜਿਹਨੇ ਮੁੰਡਾ ਮਾਰਿਆ, ਜਿਹਨੇ ਚੈਟਿੰਗ ਹੋਈ, ਮੁੰਡਾ ਮਾਰਿਆ, ਉਹਨੇ ਕਿਹਾ ਜੰਪਿੰਗ ਕਰ।
ਜੋ ਚੈਟਿੰਗ, ਜਿੱਥੇ ਚੈਟਿੰਗ ਹੋਈ ਹੈ।
ਐਸਾ ਉਹਨੂੰ ਕਿਹਾ, ਉਹਨੂੰ ਚੈਟਿੰਗ ਦਿੱਤੀ ਸਾਰੀ ਆਪਾਂ ਤੇ ਚੈਟਿੰਗ ਕੀਤੀ ਉਹਨੇ, ਜੋ ਵੀ ਕੀਤਾ। ਉਸ ਤੋਂ ਬਾਅਦ ਵੀ ਕਾਰਵਾਈ ਨਹੀਂ ਕਰਦੇ ਪਏ। ਕਿਉਂ ਨਹੀਂ ਕਰਦੇ ਪਏ ਕਾਰਵਾਈ? ਤੁਸੀਂ ਪੈਸੇ ਖਾਦੇ ਆ।
ਪੁਲਿਸ ਮੌਕੇ ਤੇ ਆਈ ਸੀ ਜੀ? ਛਾਣਬੀਨ ਕੀਤੀ ਪੁਲਿਸ ਨੇ?
ਇਹੀ ਕੱਲ ਨੂੰ ਕੁੜੀ ਦੇ ਘਰੋਂ ਕੋਈ ਕੁੜੀ ਦੇ ਘਰੋਂ ਕੋਈ ਹੋਈ
ਜੇ ਕੁੜੀ ਦਾ ਮਰ ਜਾਂਦਾ ਕੋਈ, ਕੁੜੀ ਮਰ ਜਾਂਦੀ ਤੇ ਸਾਡਾ ਸਾਰਾ ਖਾਣਾ ਚੱਕਣਾ ਉਹਨਾਂ ਨੇ ਇਸ ਟਾਈਮ।
ਤੇ ਇਹ ਧੱਕਾ ਸ਼ਰੇਆਮ ਹੈ,
ਤੇ ਤੁਸੀਂ ਕਿੰਨੇ ਪੈਸੇ ਕਿੰਨੇ ਪੈਸੇ ਖਾ ਗਏ ਤੁਸੀਂ?
ਧੱਕਾ ਸ਼ਰੇਆਮ ਹੈ। ਜੇ ਕੱਲ ਨੂੰ ਕੁੜੀ ਦੇ ਘਰ ਕੋਈ ਨਿੱਕੀ ਗੱਲਬਾਤ ਹੋ ਜਾਂਦੀ, ਤੁਸੀਂ ਇਹਦਾ ਮਤਲਬ ਮੁੰਡਿਆਂ ਦੇ ਸਾਰਾ ਟੱਬਰ ਚੱਕ ਲੈਣਾ ਸੀ। ਅੱਜ ਪੁਲਿਸ ਪ੍ਰਸ਼ਾਸਨ ਕੀ ਕਰਦੀ ਪਈ ਹੈ? ਇਹ ਧੱਕਾ ਨਹੀਂ ਚੱਲਣ ਦੇਣਾ ਅਸੀਂ। ਅਸੀਂ ਇਸ ਧੱਕੇ ਦੇ ਖਿਲਾਫ ਹੈ ਔਰ ਅਸੀਂ ਹੱਲੇ ਹੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰ ਰਹੇ ਹਾਂ ਕਿ ਸਾਡੇ ਜੋ ਬਣਦੀ ਕਾਰਵਾਈ, ਸਾਡਾ ਜੋ ਪਰਚਾ ਦਰਜ ਬਣਦੀ ਕਾਰਵਾਈ ਉਹਦੇ ਤੇ ਕੀਤੀ ਜਾਵੇ।
ਅਸੀਂ ਬੋਡੀ ਮਨਾ ਕਰਕੇ ਆਏ ਹਾਂ। ਆਹ ਦੇਖੋ, ਇਹ ਕਾਰਵਾਈ ਬਣਦੀ ਹੈ।
ਜੇ ਤੁਹਾਡੇ ਮੁਤਾਬਕ ਕਾਰਵਾਈ ਨਹੀਂ ਹੁੰਦੀ ਤੇ ਕੀ ਕਰੋਗੇ?
ਉਹਦਾ ਦੇਖੋ ਜੀ, ਫਿਰ ਸੰਸਕਾਰ ਨਹੀਂ ਅਸੀਂ ਕਰਾਂਗੇ।
ਸੰਸਕਾਰ ਨਹੀਂ ਕਰਨਾ।
ਜਦ ਤੱਕ ਅਸੀਂ ਸਾਡੇ ਮੁਤਾਬਕ ਕਾਰਵਾਈ ਨਹੀਂ ਹੁੰਦੀ, ਤਦ ਤੱਕ ਅਸੀਂ ਬੋਡੀ ਸਿਵਲ ਹਸਪੀਟਲ ਨਹੀਂ ਲੈਣੀ। ਠੀਕ ਹੈ, ਜਿਹੜਾ ਸ਼ਰੇਆਮ ਧੱਕਾ ਜਿਹੜੀ ਪੁਲਿਸ ਕਰਦੀ ਪਈ ਆ, ਅਸੀਂ ਉਹਦੇ ਖਿਲਾਫ ਹੈ ਜੀ।
ਚਲ ਜੋ ਮੁਲਾਜ਼ਮ ਸੀਗੇ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤਾਂ ਆਪਣੇ ਵੱਲੋਂ?
ਬਹੁਤ ਕੀਤੀ ਹੈ।
ਬਹੁਤ ਕੀਤੀ ਹੈ ਜੀ।
ਕੀ ਕਿਹਾ ਗਿਆ ਉਹਨਾਂ ਵੱਲੋਂ?
ਉਹ ਤਾਂ ਉਲਟਾ ਸਾਨੂੰ ਕਹਿ ਰਹੇ ਤਿੰਨ ਸੌ ਦੋ ਦਾ ਪਰਚਾ ਅਸੀਂ ਤੁਹਾਡੇ ਦਿੰਨੇ ਆ ਜੀ।
ਉਹ ਸਾਡੇ ਤੇ ਪਰਚਾ ਪਾ ਰਹੇ ਸੀ ਉਹ,
ਕਿਉਂ?
ਪ੍ਰੈਸ਼ਰ ਜੀ, ਉਹ ਤਾਂ ਸਾਡੇ ਤੇ,
ਸਾਡੇ ਤੇ ਪਰਚਾ ਪਾ ਰਹੇ ਭਾਜੀ ਉਹ।
ਕਿਸ ਚੀਜ਼ ਦਾ ਪਰ?
ਇਹ ਇਹਦੇ ਬਾਰੇ ਨਹੀਂ ਪਤਾ ਜੀ। ਉਹ ਸਾਨੂੰ ਕਹਿੰਦੇ ਅਸੀਂ ਤਾਂ ਤੁਹਾਡੇ ਤੇ ਕਾਰਵਾਈ ਕਰਦੇ ਆ ਜੀ। ਇਹ ਕਾਹਦੇ ਵਾਸਤੇ ਜੀ?
ਮੁੰਡਾ ਸਾਡਾ ਮਰਿਆ ਤੇ ਪਰਚਾ ਸਾਡੇ ਤੇ ਪਾ ਰਹੇ ਹੋ, ਹੈਨਾ? ਮੁੰਡਾ ਮੇਰਾ ਮਰ ਗਿਆ ਨਾ, ਮੇਰਾ ਮੁੰਡਾ ਮਰਿਆ ਤੇ ਮੇਰੇ ਤੇ ਪਰਚਾ ਪਾ ਰਹੇ ਦੋ ਸੌ ਤਿੰਨ ਸੌ ਦੋ ਦਾ, ਹੈਨਾ?
ਕਿੰਨੇ ਕਹੀ ਇਹ ਗੱਲ ਤੁਹਾਨੂੰ?
ਐਸਐਚਓ ਨੇ,
ਐਸਐਚਓ।
ਬਸਤੀ ਥਾਣੇ ਐਸਐਚਓ ਨੇ ਗੱਲ ਕਹੀ ਹੈ
ਠੀਕ ਹੈ।
ਇਨਸਾਫ ਸਾਨੂੰ ਚਾਹੀਦਾ ਜੀ। ਅਸੀਂ ਬੇਨਤੀ ਬਾਰ-ਬਾਰ ਹੱਲੇ ਵੀ ਹੱਥ ਜੋੜ ਕੇ ਅਸੀਂ ਤੁਹਾਡੇ ਪ੍ਰੈਸ ਰਾਹੀਂ, ਅਸੀਂ ਸਾਰੀ ਮੀਡੀਆ ਰਾਹੀਂ ਅਸੀਂ ਬੇਨਤੀ ਕਰਦੇ ਆ ਜੀ, ਸਾਨੂੰ ਇਨਸਾਫ ਚਾਹੀਦਾ ਜੀ।
ਤੇ ਮੇਰੇ ਤੇ ਪਰਚਾ ਪਾ ਰਹੇਗਾ ਤੂੰ।
ਕੱਲ੍ਹ ਜੀ ਸਾਨੂੰ ਥਾਣੇ ਇਨਫੋਰਮੇਸ਼ਨ ਆਈ ਸੀ ਕਿ ਇੱਕ ਅਰਪਨ ਨਾਂ ਦਾ ਲੜਕਾ ਹੈ ਜਿਹੜਾ, ਉਮਰ ਉਹਦੀ ਸਤਾਰਾਂ ਸਾਲ ਹੈ, ਜਿਹਨੇ ਆਪਣੀ ਜੀਵਨ ਲੀਲਾ ਨੂੰ ਕੱਲ੍ਹ ਸਮਾਪਤ ਕਰ ਲਿਆ ਸੀਗਾ।
ਜਿਸ ਦੇ ਸਬੰਧ ਦੇ ਵਿੱਚ ਅੱਜ ਉਹਨਾਂ ਦੇ ਫਾਦਰ ਵੱਲੋਂ ਬਿਆਨ ਦਿੱਤਾ ਗਿਆ, ਜਿਨ੍ਹਾਂ ਦੇ ਬਿਆਨ ਦੇ ਆਧਾਰ ਤੇ ਅਸੀਂ ਇੱਕ ਸੌ ਚੁਰਾਨਵੇਂ ਬੀ ਐਨ ਐਸ ਐਸ ਦੀ ਜਿਹੜੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਹੈ। ਜਿਹੜਾ ਉਹਨਾਂ ਨੇ ਦੱਸਿਆ ਕਿ ਇਹਦੀ ਜਿਹੜੀ ਹੈ ਫਰੈਂਡਸ਼ਿਪ ਕਿਸੇ ਲੜਕੀ ਦੇ ਨਾਲ ਸੀ, ਉਸ ਸੰਬੰਧੀ ਅਸੀਂ ਜਿਹੜਾ ਅਰਪਨ ਜਿਹਦੀ ਡੈਥ ਹੋ ਚੁੱਕੀ ਹੈ, ਉਹਦਾ ਜਿਹੜਾ ਮੋਬਾਈਲ ਹੈ ਅਸੀਂ ਕਬਜ਼ੇ ਦੇ ਵਿੱਚ ਲੈ ਲਿਆ, ਜਿਹਨੂੰ ਅਸੀਂ ਐਫ ਐਸ ਐਲ ਭੇਜ ਕੇ ਉਹਦੇ ਵਿੱਚੋਂ ਜੋ ਵੀ ਮੈਸੇਜ ਡਿਲੀਟ ਕੀਤੇ ਨੇ, ਉਸ ਤੋਂ ਬਾਅਦ ਜਿਹੜੀ ਰਿਪੋਰਟ ਆ ਜਾਂਦੀ ਹੈ, ਬਣਦੀ ਕਾਨੂੰਨੀ ਕਾਰਵਾਈ ਅਸੀਂ ਅਮਲ ਦੇ ਵਿੱਚ ਲਿਆਵਾਂਗੇ।